ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਸਾਡੇ ਇਸ ਚੈਨਲ ਦੇ ਉੱਤੇ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ Vicky Malik ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਬਟਾਲਾ ਦੇ ਇੱਕ ਮੁਰਗੀਖਾਨੇ ਦੇ ਵਿੱਚ ਦੇਸੀ ਮੁਰਗੀ ਨੇ ਇੱਕ ਦੋ ਸੌ ਬੱਤੀ ਗ੍ਰਾਮ ਦਾ ਆਂਡਾ ਦੇ ਕੇ ਵਰਲਡ ਤੇ ਨੈਸ਼ਨਲ ਰਿਕਾਰਡ ਤੋੜ ਦਿੱਤਾ। ਤੁਹਾਨੂੰ ਦੱਸ ਦਈਏ ਕਿ ਬਟਾਲਾ ਦੀ ਇੱਕ ਮੁਰਗੀਖਾਨੇ ਵਿੱਚ ਦੇਸੀ ਮੁਰਗੀ ਵੱਲੋਂ ਦੋ ਸੌ ਬੱਤੀ ਗ੍ਰਾਮ ਦਾ ਆਂਡਾ ਦਿੱਤਾ ਗਿਆ ਆ। ਜਦੋਂ ਸਾਡੀ ਟੀਮ ਨੇ ਜਾ ਕੇ ਤੇ ਮੁਰਗੀਖਾਨੇ ਵਾਲੇ ਦੇ ਨਾਲ ਗੱਲਬਾਤ ਕੀਤੀ ਤਾਂ ਉਹਨੇ ਦੱਸਿਆ ਕਿ ਇਹ ਇੱਕ ਵਰਲਡ ਰਿਕਾਰਡ ਟੁੱਟਣ ਦੇ ਬਰਾਬਰ ਹੈ, ਵਰਲਡ ਰਿਕਾਰਡ ਟੁੱਟ ਗਿਆ, ਨਾਲ ਹੀ ਨੈਸ਼ਨਲ ਜਿਹੜਾ ਰਿਕਾਰਡ ਆ ਉਹ ਵੀ ਟੁੱਟ ਜਾਂਦਾ ਆ, ਕਿਉਂਕਿ ਇਸ ਮੁਰਗੀ ਨੇ ਕਰੀਬ ਦੋ ਸੌ ਤੇ ਬੱਤੀ ਗ੍ਰਾਮ ਦਾ ਆਂਡਾ ਦਿੱਤਾ ਆ। ਇਸ ਤੋਂ ਪਹਿਲਾਂ ਕਿ ਦੋ ਸੌ ਦਸ ਗ੍ਰਾਮ ਦੇ ਆਂਡੇ ਦਾ ਰਿਕਾਰਡ ਦੱਸਿਆ ਜਾ ਰਿਹਾ ਆ, ਪਰ ਹੁਣ ਜਿਹੜਾ ਤੁਸੀਂ ਆਂਡਾ ਤਕਸ- ਅ, ਤਸਵੀਰਾਂ ਦੇ ਵਿੱਚ ਦੇਖਦੇ ਪਏ ਹੋ, ਇਹ ਦੋ ਸੌ ਬੱਤੀ ਗ੍ਰਾਮ ਦਾ ਆਂਡਾ ਦੱਸਿਆ ਜਾ ਰਿਹਾ। ਨਾਲ ਹੀ ਦੱਸਿਆ ਜਾ ਰਿਹਾ ਕਿ ਅ, ਤਕਰੀਬਨ ਤਕਰੀਬਨ ਆਂਡੇ ਆ ਜਿਹੜੇ ਉਹ ਇੱਕ ਸੌ ਅਠੱਤਰ ਜਾਂ ਅਠੱਤਰ ਗ੍ਰਾਮ ਦੇ ਅ, ਕਰੀਬ ਹੁੰਦੇ ਨੇ, ਉਹ ਆਂਡੇ ਜਿਹੜੇ ਦੇਸੀ ਮੁਰਗੀਆਂ ਦੇ ਹੁੰਦੇ ਨੇ, ਪਰ ਇਹ ਦੇਸੀ ਮੁਰਗੀ ਨੇ ਆਂਡਾ ਜਿਹੜਾ ਆ ਉਹ ਇੱਕ ਕਾਫੀ ਵੱਡਾ ਆਂਡਾ ਜਿਹੜਾ ਆ ਦੇ ਕੇ ਤੇ ਇਤਿਹਾਸ ਕਾਇਮ ਕਰ ਦਿੱਤਾ ਆ। ਤੁਹਾਨੂੰ ਦੱਸ ਦਈਏ ਕਿ ਇਤਿਹਾਸ ਦੇ ਵਿੱਚ ਦੋ ਸੌ ਬੱਤੀ ਗ੍ਰਾਮ ਦਾ ਇੱਕ ਦੇਸੀ ਮੁਰਗੀ ਵੱਲੋਂ ਆਂਡਾ ਦੇ ਕੇ ਇੱਕ ਨਵਾਂ ਇਤਿਹਾਸ ਰਚ ਦਿੱਤਾ ਗਿਆ, ਇੱਕ ਨਵਾਂ ਅਵਾਰਡ, ਇੱਕ ਰਿਕਾਰਡ ਜਿਹੜਾ ਆ ਉਹ ਬਣ ਦਿੱਤਾ ਗਿਆ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ, ਸਾਂਝੇ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ। ਆਓ ਗੱਲਬਾਤ ਕਰ ਲੈਂਦੇ ਹਾਂ ਕਿ ਕੀ ਕਿਹਾ ਜਾਂਦਾ ਆ ਇਸ ਆਂਡੇ ਦੇ ਬਾਰੇ ਤੇ ਤੁਹਾਨੂੰ ਇਹ ਆਂਡਾ ਕਿਵੇਂ ਲੱਗਾ, ਕਿਸ ਤਰ੍ਹਾਂ ਲੱਗਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਸਾਨੂੰ ਇਹਦੇ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਆਂਡੇ ਬਾਰੇ ਤੁਸੀਂ ਕੀ ਕਹਿੰਦੇ ਹੋ ਤੇ ਇਸ ਤੋਂ ਪਹਿਲਾਂ ਤੁਸੀਂ ਕਿੰਨੇ ਕੁ ਵੱਡੇ ਆਂਡੇ ਜਿਹੜੇ ਮੁਰਗੀ ਦੇ ਦੇਖ ਚੁੱਕੇ ਹੋ। ਠੀਕ ਹੈ ਦੋਸਤੋ, ਕਮੈਂਟ ਜ਼ਰੂਰ ਕਰਿਓ, ਲਾਈਕ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।
ਮੇਰਾ ਨਾਮ ਜੀ ਗੁਰਨੌ ਨਿਹਾਲ ਸਿੰਘ ਦਾਬੀਆ ਜੀ, ਪਿੰਡ ਪਾਰੋਵਾਲ, ਡਿਸਟ੍ਰਿਕਟ ਗੁਰਦਾਸਪੁਰ ਤੇ ਪੰਜਾਬ।
ਸਰ, ਇਹ ਜਿਹੜਾ ਆਂਡਾ ਤੁਹਾਡੇ ਇੱਥੇ ਮੁਰਗੀ ਨੇ ਦਿੱਤਾ, ਕਿੰਨੇ ਗ੍ਰਾਮ ਦਾ ਹੈ?
ਇਹ ਆਂਡਾ ਜੀ ਦੋ ਸੌ ਤੇ ਬੱਤੀ ਗ੍ਰਾਮ ਦਾ ਆਂਡਾ ਜੀ, ਬਰਾਊਨ ਆਂਡਾ ਜੇ ਤੇ ਦੋ ਸੌ ਬੱਤੀ ਗ੍ਰਾਮ ਦਾ। ਇਹ ਜੀ ਮੇਰੇ ਪਾਪਾ ਜੀ ਨੇ ਕਿਹਾ ਮੈਨੂੰ ਵੀ ਉਹ ਉੱਥੇ ਫਾਰਮ 'ਚ ਆਂਡਾ ਵਾ ਇੱਕ, ਮੈਂ ਵੇਖ ਕੇ ਆਇਆ, ਬਹੁਤ ਵੱਡਾ ਆਂਡਾ, ਤੇ ਉਹਨੂੰ ਲਿਆ ਘਰ ਤੇ ਉਹਨੂੰ ਘਰ ਲਿਆ ਕੇ ਰੱਖ, ਟੁੱਟ ਜਾਣਾ ਜੀ ਆਂਡਾ, ਵੀ ਆਮ ਆਂਡੇ ਨਾਲੋਂ ਵੱਡਾ ਸਾਈਜ਼ ਆ ਤੇ ਉਹਦਾ ਉਹਦਾ ਜਿਹੜਾ ਸ਼ੈਲ ਹੈ ਉਹ ਵੀ ਪਤਲਾ ਹੋਊਗਾ। ਤੇ ਮੈਂ ਉਹਨੂੰ ਫਿਰ ਮੈਨੂੰ ਘਿਰਾਇਆ ਉਹਨੇ ਵੀ ਜਾ ਲੈ ਕੇ ਆ, ਤੇ ਮੈਂ ਲੈਣ ਗਿਆ ਤੇ ਜਦੋਂ ਮੈਂ ਫੜਿਆ ਤੇ ਉਹ ਵਾਹਵਾ ਭਾਰਾ ਲੱਗਾ ਮੈਨੂੰ, ਤੇ ਮੈਂ ਚਲੋ ਤੋਲਾਂ ਇਹਨੂੰ ਵੀ ਕੀ ਕਿੰਨਾ ਕੁ weight ਆ ਜੀ। ਤੇ ਜਦੋਂ ਤੋਲਿਆ ਤੇ ਨਿਕਲਿਆ ਦੋ ਸੌ ਬੱਤੀ ਗ੍ਰਾਮ। ਫਿਰ ਗੂਗਲ ਕੀਤਾ, ਗੂਗਲ 'ਚ ਫਿਰ ਨਿਕਲਿਆ ਮਹਾਰਾਸ਼ਟਰ ਦਾ ਰਿਕਾਰਡ ਦੋ ਸੌ ਦਸ ਗ੍ਰਾਮ ਦਾ ਵਾਈਟ ਐਗ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਫਿਰ ਆਪਣੇ ਬੱਚਿਆਂ ਨੂੰ ਮੈਂ ਕੀਤਾ ਫੋਨ ਵੀ ਇੱਦਾਂ ਇੱਦਾਂ ਆਂਡਾ ਆ, ਇੰਡੀਅਨ ਨੈਸ਼ਨਲ ਰਿਕਾਰਡ ਤੋੜਿਆ ਵਾ। ਤੇ ਉਹਨਾਂ ਨੇ ਪੁੱਛਿਆ, ਪਾਪਾ weight ਕੀ ਇਹਦਾ? ਤੇ ਫਿਰ ਮੈਂ ਦੱਸਿਆ weight ਦੋ ਸੌ ਬੱਤੀ ਗ੍ਰਾਮ ਤੇ ਦੇਸੀ ਆਂਡਾ ਉਹਨਾਂ ਮੈਂ ਕਿਹਾ। ਤੇ ਉਹਨਾਂ ਨੇ ਫਿਰ ਜਦੋਂ ਚੈੱਕ ਕੀਤਾ ਤੇ ਉਹ ਆਂਦਾ ਤੁਸੀਂ ਤੇ ਵਰਲਡ ਰਿਕਾਰਡ ਤੋੜ ਦਿੱਤਾ, ਵੀ ਜਿਹੜਾ ਕਿ ਦੋ ਸੌ ਬਿਆਸੀ ਗ੍ਰਾਮ ਦਾ ਵਰਲਡ ਰਿਕਾਰਡ ਆ ਬਰਾਊਨ ਆਂਡੇ ਦਾ, ਇਹ ਸਪੇਨ ਦਾ, ਇੱਕ ਸੌ ਇੱਕ ਸੌ ਬਿਆਸੀ, ਸੌਰੀ, ਇੱਕ ਸੌ ਬਿਆਸੀ ਗ੍ਰਾਮ ਦਾ, ਹਾਂਜੀ, ਇੱਕ ਸੌ ਬਿਆਸੀ ਗ੍ਰਾਮ ਦਾ ਸਪੇਨ ਦਾ ਰਿਕਾਰਡ ਤੋੜਤਾ ਤੁਸੀਂ, ਤੇ ਤੁਹਾਡਾ ਤੇ weight ਪੰਜਾਹ ਗ੍ਰਾਮ ਜ਼ਿਆਦਾ ਉਹਦੇ ਨਾਲੋਂ, ਤੇ ਫਿਰ ਉਹਨਾਂ ਨੇ ਜਿਹੜਾ Guinness Book of World Record ਵਿੱਚ ਲਿਖਾਇਆ ਵਾ ਇਹਨੂੰ। ਵੀਹ ਸਾਲ ਤੋਂ ਕਰ ਰਹੇ ਹਾਂ ਜੀ ਧੰਦਾ। ਤੇ ਬਾਕੀ ਜਿਹੜਾ ਅੰਡਾ ਆਮ ਸਾਈਜ਼ ਜਿਹੜਾ ਉਹ ਪੰਜਾਹ ਤੋਂ ਸੱਠ ਗ੍ਰਾਮ, ਸੱਤਰ, ਤੇ ਜੇ ਕੋਈ ਡਬਲ ਜੋਕ ਅੰਡਾ ਆ ਜੇ ਤੇ ਉਹ ਸੌ ਗ੍ਰਾਮ ਦਾ ਹੋ ਜਾਏਗਾ, ਇੱਕ ਸੌ ਦਸ ਦਾ ਹੋ ਜਾਊਗਾ, ਤੇ ਹਾਈਐਸਟ ਜਿਹੜਾ ਅੰਡਾ ਇੱਕ ਸੌ ਵੀਹ ਗ੍ਰਾਮ ਦਾ, ਇਸ ਤੋਂ ਵੱਧ ਨਹੀਂ ਹੁੰਦਾ ਕੋਈ।
ਕਦੋਂ ਪਤਾ ਲੱਗਾ ਆਂਡਾ ਵੱਡਾ ਕਿ ਕਿਹਨੂੰ ਪਤਾ ਲੱਗਾ, ਕਿਸ ਤਰ੍ਹਾਂ ਪਤਾ ਲੱਗਿਆ ਉਹ?
ਇਹ ਜੀ ਮੇਰੇ ਪਾਪਾ ਨੂੰ ਪਤਾ ਲੱਗਾ ਜੀ, ਤੇ ਉਹਨਾਂ ਨੇ ਜਦੋਂ ਵੇਖਿਆ ਜਾ ਕੇ ਤੇ ਉਹ ਫਿਰ ਮੈਨੂੰ ਕਹਿੰਦੇ ਜੀ ਇਹ ਕੁਦਰਤੀ ਕਰਿਸ਼ਮਾ ਵਾ, ਇਹ ਫੀਡ ਨਾਲ ਨਹੀਂ ਜੇ ਕੰਸਰਨ ਕੋਈ ਵੀ। ਬਾਕੀ ਜਿਹੜੇ ਅਸੀਂ ਫੀਡ ਪਾਉਂਦੇ ਆ ਉਹ ਸਾਡੀ ਆਪਣੀ ਫਾਰਮ ਦੀ ਮੈਨੂਫੈਕਚਰਿੰਗ ਆ ਤੇ ਅਸੀਂ ਰੈਡੀਮੇਡ ਫੀਡ ਨਹੀਂ ਲਿਆਉਂਦੇ। ਤੇ ਮੁਰਗੀ ਵੀ ਹੈਲਥੀ ਸਾਡੀ, ਉੱਦਾਂ ਵੀ ਵੈਸੇ ਵੀ ਹੈਲਥੀ ਆ, ਬਟ ਇਹ ਕੁਦਰਤੀ ਕਰਿਸ਼ਮਾ ਵਾ ਜਿਹੜਾ ਇਹ ਜੀ। ਇਹਨੂੰ ਬਸ ਹੁਣ ਇੱਕ ਦੋ ਦਿਨ ਰੱਖਾਂਗੇ ਇੱਥੇ ਆਊਟ ਆਫ ਫਰਿੱਜ, ਤੇ ਉਸ ਤੋਂ ਬਾਅਦ ਫਿਰ ਫਰਿੱਜ 'ਚ ਰੱਖਾਂਗੇ, ਫਿਰ ਉਸ ਤੋਂ ਬਾਅਦ ਕੱਢਾਂਗੇ ਨਹੀਂ ਬਾਹਰ ਇਹਨੂੰ, ਠੀਕ ਹੈ ਜੀ। ਤੇ ਜਿੰਨੇ ਚਿਰ ਤੱਕ ਉਹ ਟੀਮ ਨਹੀਂ ਆਉਂਦੀ।
ਇਸ ਤੋਂ
ਦੋਸਤ ਮਿੱਤਰ ਰਿਸ਼ਤੇਦਾਰ ਸਾਰੇ ਬੜੇ ਖੁਸ਼ ਨੇ ਹਾਂਜੀ ਵੀ ਵਰਲਡ ਰਿਕਾਰਡ ਟੁੱਟ ਗਿਆ ਆਂਡੇ ਦਾ ਜੀ। ਤੇ ਫੋਨ ਵੀ ਆ ਰਹੇ ਆ, ਬਾਹਰੋਂ ਵੀ ਫੋਨ ਆ ਰਿਹਾ, ਇੱਥੋਂ ਵੀ ਆਪਣੇ ਰਿਸ਼ਤੇਦਾਰ ਫੋਨ ਕਰਨ ਡੇ ਆ, ਪਿੰਡ ਦੇ ਦੋਸਤ ਮਿੱਤਰ ਵੀ ਆਏ ਨੇ ਵੇਖਣ। ਹਾਂਜੀ,
ਲਾਸਟ ਵਿੱਚ ਉਹਨਾਂ ਨੌਜਵਾਨਾਂ ਨੂੰ ਜਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਇਸ ਧੰਦੇ ਨਾਲ ਜੁੜਨਾ ਚਾਹੁੰਦੇ?
ਵੇਖੋ ਜੀ, ਪੋਲਟਰੀ ਫਾਰਮ ਇੱਕ ਲਾਹੇਵੰਦ ਧੰਦਾ। ਹਾਂਜੀ, ਜੇ ਅਸੀਂ ਮਿਹਨਤ ਕਰਦੇ ਹਾਂ, ਠੀਕ ਹੈ ਜੀ, ਮਿਹਨਤ ਦੇ ਨਾਲ ਨਾਲ ਵੇਖੋ ਆਪਣਾ ਆਂਡਾ ਪ੍ਰੋਡਿਊਸ ਕਰਨਾ ਹੁੰਦਾ ਜਾਂ ਮੀਟ ਜਿਹੜਾ ਅਸੀਂ ਬਰੈਲਰ ਬਣਾਉਂਦੇ ਹਾਂ, ਤੇ ਉਸ ਤੋਂ ਨਾਲ ਨਾਲ ਸਾਨੂੰ ਸੇਲ ਵੀ ਰੱਖਣੀ ਪਏਗੀ ਨਾਲ। ਹਾਂਜੀ, ਵੀ ਸੇਲ ਜਿਹੜੀ ਤੁਹਾਨੂੰ ਆਪਣੇ ਹੱਥ 'ਚ ਕਰਨੀ ਪਏਗੀ ਇਹ ਪ੍ਰੋਫਿਟ ਵੱਧ ਲੈਣ ਵਾਸਤੇ। ਹਾਂਜੀ।